ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਜੀ ਦਾ ਸਵਾਗਤ ਹੈ ਮੇਰੇ ਚੈਨਲ Paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਇੱਕ Dholki ਵਾਲਾ ਗੀਤ ਸੁਣਾਵਾਂਗੀ, ਜੋ ਕਿ ਬਹੁਤ ਹੀ ਫਨੀ ਲੋਕ ਗੀਤ ਹੈ। ਸੋ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ Dholki ਵਾਲਾ ਗੀਤ। ਗੋਰੇ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਗੋਰੇ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਮੇਰੇ ਜੇਠ ਨੇ ਲਿਆਂਦਾ ਸਕੂਟਰ, ਸਕੂਟਰ ਉੱਤੇ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਸਕੂਟਰ ਉੱਤੇ ਨਹੀਂ ਓ ਬੈਠਣਾ। ਬੱਲੇ ਬੱਲੇ ਸਕੂਟਰ ਉੱਤੇ ਨਹੀਂ ਓ ਬੈਠਣਾ। ਸਕੂਟਰ ਚੱਲੇ ਜਲੇਬੀ ਜੂੜਾ ਹੱਲੇ, ਬਈ ਸਕੂਟਰ ਉੱਤੇ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਸਕੂਟਰ ਉੱਤੇ ਨਹੀਂ ਓ ਬੈਠਣਾ। ਸਕੂਟਰ ਚੱਲੇ ਜਲੇਬੀ ਜੂੜਾ ਹੱਲੇ, ਸਕੂਟਰ ਉੱਤੇ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਸਕੂਟਰ ਉੱਤੇ ਨਹੀਂ ਓ ਬੈਠਣਾ। ਗੋਰਾ ਪੈਰ ਸਲੀਪਰ ਕਾਲੇ, ਬਈ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਗੋਰਾ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਮੇਰੇ ਦੇਵਰ ਨੇ ਲਿਆਂਦਾ ਆਟੋ, ਬਈ ਆਟੋ ਵਿੱਚ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਬਈ ਆਟੋ ਵਿੱਚ ਨਹੀਂ ਓ ਬੈਠਣਾ। ਮੇਰੇ ਦੇਵਰ ਲਿਆਂਦਾ ਆਟੋ, ਬਈ ਆਟੋ ਵਿੱਚ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਬਈ ਆਟੋ ਵਿੱਚ ਨਹੀਂ ਓ ਬੈਠਣਾ। ਆਟੋ ਚੱਲੇ ਸਰੀਰ ਸਾਰਾ ਹੱਲੇ, ਬਈ ਆਟੋ ਵਿੱਚ ਨਹੀਂ ਓ ਬੈਠਣਾ। ਸ਼ਾਵਾ ਸ਼ਾਵਾ ਬਈ ਆਟੋ ਵਿੱਚ ਨਹੀਂ ਓ ਬੈਠਣਾ। ਗੋਰਾ ਪੈਰ ਸਲੀਪਰ ਕਾਲੇ, ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਸ਼ਾਵਾ ਸ਼ਾਵਾ ਬਈ ਵੱਟਾਂ ਉੱਤੇ ਨਹੀਂ ਓ ਚੱਲਣਾ। ਮੇਰੇ ਮਾਹੀ ਨੇ ਲਿਆਂਦੀ ਗੱਡੀ, ਬਈ ਗੱਡੀ ਵਿੱਚ ਬੈਠ ਜਾਵਾਂਗੇ। ਸ਼ਾਵਾ ਸ਼ਾਵਾ ਬਈ ਗੱਡੀ ਵਿੱਚ ਬੈਠ ਜਾਵਾਂਗੇ। ਮੇਰੇ ਮਾਹੀ ਨੇ ਲਿਆਂਦੀ ਗੱਡੀ, ਬਈ ਗੱਡੀ ਵਿੱਚ ਬੈਠ ਜਾਵਾਂਗੇ। ਸ਼ਾਵਾ ਸ਼ਾਵਾ ਬਈ ਗੱਡੀ ਵਿੱਚ ਬੈਠ ਜਾਵਾਂਗੇ।
ਗੱਡੀ ਚੱਲੇ ਤੇ ਮਾਹੀ ਸਾਡੇ ਵੱਲੇ, ਬਈ ਗੱਡੀ ਵਿੱਚ ਬੈਠ ਜਾਵਾਂਗੇ। ਛਾਵਾ ਛਾਵਾ ਬਈ ਗੱਡੀ ਵਿੱਚ ਬੈਠ ਜਾਵਾਂਗੇ, ਬੱਲੇ ਬੱਲੇ ਬਈ ਗੱਡੀ ਵਿੱਚ ਬੈਠ ਜਾਵਾਂਗੇ।